ਮੱਝ ਰੱਖਣ ਦੇ ਵਿੱਚ ਫਾਇਦਾ ਜਾਂ ਬਾਈ ਡੈਰੀ 'ਚ ਦੁੱਧ ਲੈਣ ਦਾ ਫਾਇਦਾ, ਜਿਹੜੇ ਵੀ ਵੀਰ ਦੁੱਧ ਪੀਂਦੇ ਆ, ਦੁੱਧ ਵਰਤਦੇ ਆ, ਇਹ ਵੀਡੀਓ ਉਹਨਾਂ ਲਈ ਹੈ। ਆਪਾਂ ਦੱਸਾਂ, ਜੇਕਰ ਆਪਾਂ ਮੱਝ ਰੱਖਦੇ ਹਾਂ ਤਾਂ ਆਪਾਂ ਨੂੰ ਕਿੰਨਾ ਖਰਚਾ ਪੈਂਦਾ, ਟੋਟਲ ਦੁੱਧ ਆਪਾਂ ਨੂੰ ਕਿੰਨੇ 'ਚ ਪੈ ਜਾਂਦਾ, ਤੇ ਜੇਕਰ ਆਪਾਂ ਡੈਰੀ 'ਚ ਲੈਣੇ ਤਾਂ ਆਪਾਂ ਨੂੰ ਕਿੰਨਾ ਪੈਂਦਾ। ਆਪਾਂ ਕੱਢਾਂਗੇ ਸਾਲ ਦਾ ਖਰਚਾ ਕੱਢਾਂਗੇ। ਜਿਹੜੇ ਵੀ ਦੁੱਧ ਵਰਤਦੇ, ਚਾਹ ਬਣਾਉਂਦੇ, ਦੁੱਧ ਨੂੰ ਕਿਸੇ ਵੀ ਤਰੀਕੇ ਨਾਲ ਵਰਤਦੇ, ਇਹ ਵੀਡੀਓ ਉਹਨਾਂ ਲਈ ਹੈ। ਵੀਡੀਓ ਨੂੰ ਫੁੱਲ ਦੇਖਿਓ ਤੇ ਤੁਸੀਂ ਐਂਡ ਤੇ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਵੇਂ ਲੱਗਿਆ, ਵੀ ਕਿਹੜਾ ਸਹੀ ਲੱਗਿਆ, ਵੀ ਕਿਹੜਾ ਦੁੱਧ ਵਰਤਣਾ ਚਾਹੀਦਾ। ਆ ਸਭ ਤੋਂ ਪਹਿਲਾਂ ਆਪਾਂ ਮੱਝ ਦਾ ਕੱਢਦੇ ਹਾਂ ਬਾਈ। ਮੱਝ ਦੀ ਕੀਮਤ ਹੈਗੀ ਹੈ ਅੱਸੀ ਹਜ਼ਾਰ ਰੁਪਿਆ। ਨਾਰਮਲ ਮੱਝ ਅੱਸੀ ਹਜ਼ਾਰ ਦੀ ਆਉਂਦੀ ਹੈ, ਕਿਉਂਕਿ ਜੇ ਆਪਾਂ ਦਸ ਬਾਰਾਂ ਕਿਲੋ ਵਾਲੀ ਲਈ ਮੱਝ ਤਾਂ ਉਹ ਲੱਖ ਤੋਂ ਪਲੱਸ ਆਉਂਦੀਆਂ ਨੇ। ਸੱਤ ਕੇਜੀ ਦੁੱਧ ਦਿੰਦੀ ਹੈ, ਜਿਵੇਂ ਸਮਝ ਲਓ ਮੇਰੀ ਮੱਝ ਅੱਸੀ ਹਜ਼ਾਰ ਦਾ ਰੇਟ ਹੋਊ ਹੀ ਹੋਊਗਾ। ਤੇ ਹਰਾ ਚਾਰਾ ਆਪਾਂ ਨੂੰ ਮੱਝ ਖਾਂਦੀ ਹੈ ਚਾਲੀ ਕਿਲੋ ਇੱਕ ਦਿਨ ਦੇ ਵਿੱਚ, ਦਾਣਾ ਤੇ ਪਲੱਸ ਫੀਡ ਛੇ ਕੇਜੀ ਖਾਂਦੀ ਹੈ। ਹੁਣ ਹਰੇ ਚਾਰੇ ਦਾ ਰੇਟ ਤੇ ਫੀਡ ਦਾ ਰੇਟ ਆਪਾਂ ਇਸ ਲੋਟ ਲਾਇਆ, ਜਿਵੇਂ ਹਰੇ ਚਾਰੇ ਦਾ ਚਾਲੀ ਕਿਲੋ ਆਪਾਂ ਇੱਕ ਸੌ ਦਸ ਤਾਂ ਲਾਇਆ, ਉਹਦੇ ਵਿੱਚ ਹੀ ਹਰਾ ਲਿਆਉਣ ਦਾ ਖਰਚਾ ਹੋ ਗਿਆ, ਖੇਤ ਦੇ ਵਿੱਚ ਬੀਜਣ ਦਾ ਖਰਚਾ ਹੋ ਗਿਆ, ਸਾਰਾ ਖਰਚਾ ਟੋਟਲ ਇਹਦੇ ਵਿੱਚ ਲੱਗ ਗਿਆ ਇੱਕ ਸੌ ਦਸ ਰੁਪਈਆਂ ਦੇ, ਤੇ ਦਾਣੇ ਦੇ ਵਿੱਚ ਵੀ ਸਾਰਾ ਖਰਚਾ ਵਿੱਚ ਲੱਗ ਗਿਆ। ਇਹ ਟੋਟਲ ਮਤਲਬ ਬੰਦੇ ਦਿਹਾੜੀ ਵੀ ਇਹਦੇ ਵਿੱਚ ਲੱਗੀ ਹੋਈ ਹੈ, ਜਿਹੜਾ ਇਹ ਆਪਾਂ ਖਰਚਾ ਲਾਇਆ ਇੱਕ ਸੌ ਦਸ ਪਲੱਸ ਦੋ ਸੌ ਵੀਹ। ਇਹ ਦਾਣਾ ਪੈ ਗਿਆ, ਇਹ ਪੈ ਗਿਆ ਹਰਾ ਚਾਰਾ। ਇੱਕ ਦਿਨ ਦਾ ਤਿੰਨ ਸੌ ਤੀਹ ਰੁਪਏ ਮੱਝ ਨੂੰ ਖਰਚਾ ਪੈਂਦਾ। ਸਾਰੀ ਟੋਟਲ ਆਪਾਂ ਨੂੰ ਮਤਲਬ ਕਿ ਮੱਝ ਨੂੰ ਰਜਾਉਣ ਦੇ ਵਿੱਚ ਜੋ ਵੀ ਆਪਾਂ ਕੰਮ ਕਰਦੇ ਹਾਂ, ਤਿੰਨ ਸੌ ਤੀਹ ਰੁਪਏ ਖਰਚਾ ਪੈ ਜਾਂਦਾ। ਹੁਣ ਤਿੰਨ ਸੌ ਤੀਹ ਤੀਹ ਦਿਨਾਂ ਦਾ ਪੈ ਗਿਆ ਵੀ ਨੜਿਨਵੇਂ ਸੌ, ਇਹ ਇੱਕ ਮਹੀਨੇ ਦਾ ਖਰਚਾ ਆ ਗਿਆ ਮੱਝ ਦਾ ਨੜਿਨਵੇਂ ਸੌ। ਤੇ ਆਪਾਂ ਹੁਣ ਜੇ ਸਾਲ ਦਾ ਲਾਈਏ ਇੱਕ ਲੱਖ ਅਠਾਰਾਂ ਹਜ਼ਾਰ ਅੱਠ ਸੌ ਬਣ ਗਿਆ। ਹੁਣ ਉਹ ਤੋਂ ਬਾਅਦ ਬਿਜਲੀ ਤੇ ਪਲੱਸ ਡਾਕਟਰ ਦਾ। ਹੁਣ ਡਾਕਟਰ ਦਾ ਬਈ ਐ ਨਹੀਂ ਪਤਾ ਦਸ ਹਜ਼ਾਰ ਵੀ ਆ ਜਾਂਦਾ, ਵੀਹ ਹਜ਼ਾਰ ਵੀ ਆ ਜਾਂਦਾ, ਪਰ ਆਪਾਂ ਨਾਰਮਲ ਲਾਇਆ ਵੀ ਇੰਨਾ ਖਰਚਾ ਆਉਂਦੀ ਆਉਂਦਾ ਜੇਕਰ ਮੱਝ ਜ਼ਿਆਦਾ ਨਾ ਬਿਮਾਰ ਹੋਵੇ। ਤਿੰਨ ਹਜ਼ਾਰ ਰੁਪਏ ਲਾਇਆ ਵਿੱਚੇ ਬਿਜਲੀ ਦੇ ਇੱਕ ਮੱਝ ਦੇ ਮਗਰ। ਹੁਣ ਕਿਤੇ ਸਾਰੀ ਮੱਝਾਂ ਦਾ ਖਰਚਾ ਨਾ ਕੱਢ ਲਿਓ, ਬਿਜਲੀ ਤੁਸੀਂ ਘੱਟ ਲਾਈ ਹੈ। ਇੱਕ ਮੱਝ ਇੱਕ ਮੱਝ ਦਾ ਕੱਢਿਆ ਆਪਾਂ ਨੇ ਤਿੰਨ ਹਜ਼ਾਰ ਰੁਪਏ ਲਾਤਾ। ਇਹ ਤਿੰਨ ਹਜ਼ਾਰ ਰੁਪਏ ਇਹ ਚ ਜੋੜਦੇ ਨਹੀਂ ਖਰਚੇ 'ਚ, ਕਿਉਂਕਿ ਜਿਹੜਾ ਆਪਾਂ ਨੇ ਇਹ ਖਰਚਾ ਕੱਢਿਆ ਫੀਡ ਤੇ ਹਰੇ ਚਾਰੇ ਦਾ, ਇਹ ਇੱਕ ਲੱਖ ਅਠਾਰਾਂ ਹਜ਼ਾਰ ਅੱਠ ਸੌ ਕੱਢਿਆ, ਇਹ ਬਾਰਾਂ ਮਹੀਨੇ ਦਾ ਕੱਢਿਆ। ਮਹੀਨੇ ਮੱਝ ਇੰਨਾ ਖਾਂਦੀ ਨਹੀਂ ਜਿੰਨਾ ਆਪਾਂ ਲਾਇਆ ਹੋਇਆ, ਦਸ ਕੁ ਮਹੀਨੇ ਖਾਊਗੀ ਉਹ ਤੇ ਦੋ ਕੁ ਮਹੀਨੇ ਆਪਾਂ ਨੂੰ ਘਟਾਉਣਾ ਪੈਂਦਾ ਉਹ ਉਹ ਤਾਂ ਕਰਕੇ ਆਪਾਂ ਇੱਥੇ ਰੇਟ ਨਹੀਂ ਘਟਾਇਆ। ਉਹ ਜਿਹੜਾ ਇਹ ਖਰਚਾ ਹੈ, ਇਹਦੇ ਵਿੱਚ ਜਿਹੜੇ ਹੋਰ ਖਰਚੇ ਆ ਗਏ ਆਪਣੇ ਬੰਦੇ ਦਿਹਾੜੀ ਦੂੜੀ ਦੇ, ਉਹ ਆਪਾਂ ਤਾਂ ਕਰਕੇ ਨਾ ਤਾਂ ਇਹ ਘਟਾਇਆ ਨਾ ਇਹਨੂੰ ਵਿੱਚ ਪਲੱਸ ਕਰਦੇ। ਤੁਸੀਂ ਆਪਦੇ ਹਿਸਾਬ ਨਾਲ ਚਾਹੇ ਦੇਖ ਲਿਓ, ਤੇ ਨਹੀਂ ਆਪਾਂ ਇੱਥੇ ਘਟਾਉਂਦੇ ਫਿਰ ਅੱਗੇ ਪਲੱਸ ਕਰਦੇ ਕੰਮ ਵੱਧਦਾ, ਵੀਡੀਓ ਲੰਬੀ ਜਾਂਦੀ। ਹੁਣ ਉਹ ਤੋਂ ਬਾਅਦ ਬਾਈ ਵਿਆਜ ਲੱਗੂਗਾ ਅੱਸੀ ਹਜ਼ਾਰ ਦਾ, ਜਿਵੇਂ ਨਾਰਮਲ ਲਾ ਲਓ ਵੀ ਵਿਆਜ ਤੁਸੀਂ ਆਪਦੇ ਜਿੰਨਾ ਵੀ ਤੁਸੀਂ ਲੱਗਦਾ ਤੁਸੀਂ ਉਹਦੇ ਨਾਲ ਹਿਸਾਬ ਨਾਲ ਦੇਖ ਲਓ, ਦਸ ਹਜ਼ਾਰ ਵਿਆਜ ਨਾਰਮਲ ਬਣ ਜੂਗਾ। ਹੁਣ ਦੋ ਲੱਖ ਅੱਠ ਹਜ਼ਾਰ ਅੱਠ ਸੌ ਟੋਟਲ ਬਣ ਗਿਆ ਇਹ। ਉਹਦੇ ਵਿੱਚ ਸਮਝ ਲਓ ਜੀ ਮੱਝ ਆਪਾਂ ਵੇਚਣੀ ਵੀ ਹੋਈ ਘੱਟੋ ਘੱਟ ਸੱਠ ਹਜ਼ਾਰ ਦੇ ਵਿਕੇ ਜਾਊਗੀ ਉਹ। ਹੁਣ ਸੱਠ ਹਜ਼ਾਰ ਦੀ ਵੇਚਣ ਤੋਂ ਬਾਅਦ ਉਹਦਾ ਟੋਟਲ ਬਾਅਦ ਚੋਂ ਨਿਕਲਦਾ ਵੀ ਆਪਾਂ ਨੂੰ ਕਿੰਨੀ ਟੋਟਲ ਪੈ ਗਿਆ ਸਾਰਾ ਟੋਟਲ ਖਰਚਾ ਮੱਝ ਵੇਚਣ ਤੋਂ ਬਾਅਦ ਵੀ ਇੱਕ ਲੱਖ ਅੜਤਾਲੀ ਹਜ਼ਾਰ ਅੱਠ ਸੌ ਦਾ ਆਪਾਂ ਸਮਝ ਲਓ ਵੀ ਦੁੱਧ ਪੀ ਗਏ ਇੱਕ ਸਾਲ ਦੇ ਵਿੱਚ ਇੱਕ ਮੱਝ ਰੱਖ ਕੇ। ਮੱਝ ਆਪਾਂ ਵੇਚਤੀ ਸੱਠ ਹਜ਼ਾਰ ਦੀ, ਤਾਂ ਵੀ ਜੇ ਮੱਝ ਵੇਚ ਕੇ ਵੀ ਲਾਉਂਦੇ ਆਪਾਂ ਵੀ ਇੰਨਾ ਆਪਾਂ ਨੂੰ ਦੁੱਧ ਦਾ ਖਰਚਾ ਪੈ ਗਿਆ ਇੱਕ ਲੱਖ ਅੜਤਾਲੀ ਹਜ਼ਾਰ ਅੱਠ ਸੌ। ਜੇਕਰ ਤੁਸੀਂ ਮੱਝ ਰੱਖ ਕੇ ਦੁੱਧ ਪੀਓਗੇ, ਸੱਤ ਕਿਲੋ ਮੱਝ ਦੁੱਧ ਦਿੰਦੀ ਹੈ।
ਤੇ ਹੁਣ ਆਪਾਂ ਡੈਰੀ ਤੇ ਆ ਜਾਈਏ ਬਾਈ, ਡੈਰੀ ਤੋਂ ਦੁੱਧ ਆਪਾਂ ਜੇ ਲਈ ਸੱਤ ਕਿਲੋ ਰੋਜ਼ ਦੀ, ਆਪਾਂ ਜਿੰਨੀ ਮੱਝ ਦਿੰਦੀ ਸੀ ਉਨੀ ਆਪਾਂ ਡੈਰੀ ਤੋਂ ਲਈਏ ਜੇ, ਤਾਂ ਕਿੰਨਾ ਬਣੂਗਾ? ਵੈਸੇ ਤਾਂ ਉਨੀ ਫੈਟ ਵਾਲਾ ਆਪਾਂ ਨੂੰ ਦੁੱਧ ਮਿਲਣਾ ਨਹੀਂ, ਪਰ ਫਿਰ ਵੀ ਆਪਾਂ ਇੱਕ ਰੇਟ ਲਾ ਲੈਂਦੇ ਵੀ ਸੱਠ ਰੁਪਏ ਕਿਲੋ ਆਪਾਂ ਨੂੰ ਜੇਕਰ ਦੁੱਧ ਮਿਲਦਾ। ਵੈਸੇ ਤਾਂ ਸੱਤਰ ਵੀ ਹੋ ਸਕਦਾ, ਕਿਤੇ ਕਿਤੇ ਅੱਸੀ ਵੀ ਹੋ ਸਕਦਾ। ਉਹ ਬਾਈ ਤੁਸੀਂ ਆਪਦੇ ਹਿਸਾਬ ਨਾਲ ਕੱਢ ਕੇ ਦੇਖ ਸਕਦੇ ਹੋ, ਤੁਹਾਡੇ ਕੋਲ ਵੀ ਕੈਲਕੂਲੇਟਰ ਜਿਹੜਾ ਹੈਗਾ ਉਹ ਤੇ ਤੁਸੀਂ ਆਪਣਾ ਹਿਸਾਬ ਵੀ ਲਾ ਸਕਦੇ ਹੋ। ਦੁੱਧ ਦਾ ਰੇਟ ਸੱਠ ਰੁਪਏ ਲਾਤਾ, ਇੱਕ ਦਿਨ 'ਚ ਸੱਤ ਕਿਲੋ ਦੁੱਧ ਆਉਂਦਾ, ਤਾਂ ਦਿਨ ਦਾ ਚਾਰ ਸੌ ਵੀਹ ਰੁਪਈਆਂ ਦਾ ਹੋ ਗਿਆ ਦੁੱਧ, ਤਾਂ ਮਹੀਨੇ ਦਾ ਹੋ ਗਿਆ ਉਹ ਬਾਰਾਂ ਹਜ਼ਾਰ ਛੇ ਸੌ ਦਾ। ਬਾਰਾਂ ਹਜ਼ਾਰ ਛੇ ਤੋਂ ਛੇ ਸੌ ਬਈ ਹੁਣ ਆਪਾਂ ਜੇ ਸਾਲ ਦਾ ਲਾਈਏ, ਇਹ ਵਿੱਚੋਂ ਇੱਕ ਅੱਧਾ ਦਿਨ ਮਿਸ ਵੀ ਹੋ ਸਕਦਾ, ਉਹ ਤੁਸੀਂ ਆ ਸਮਝਦਾਰੀਆਂ ਦਾ ਸਮਝ ਜਾਓਗੇ। ਟੋਟਲ ਨਿਕਲ ਕੇ ਆਉਂਦਾ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ। ਐਨੇ ਦਾ ਆਪਾਂ ਡੇਅਰੀ 'ਚ ਦੁੱਧ ਪੀ ਜਾਂਗੇ। ਤੇ ਆਪਾਂ ਜੇ ਹੁਣ ਤੁਸੀਂ ਸਾਲ ਬਾਅਦ ਹਿਸਾਬ ਕਰੋਗੇ ਜਾਂ ਕਿਵੇਂ ਕਰੋਗੇ, ਉਹ ਤੁਹਾਡਾ ਹਿਸਾਬ ਰਿਹਾ, ਆਪਾਂ ਤਾਂ ਕਰਕੇ ਵਿਆਜ ਲਾਇਆ ਨਹੀਂ ਇਹਦੇ ਵਿੱਚ, ਤੁਸੀਂ ਉਹ ਆਪਦੇ ਹਿਸਾਬ ਨਾਲ ਦੇਖ ਲਿਓ। ਹੁਣ ਦੇਖ ਲਓ ਵੀ ਇਹਦਾ ਹੈਗਾ ਮੱਝ ਦਾ, ਜੇ ਆਪਾਂ ਮੱਝ ਰੱਖਦੇ ਹਾਂ, ਤੇ ਇਹ ਹੋ ਗਿਆ ਆਪਾਂ ਡੇਅਰੀ 'ਚ ਦੁੱਧ ਲੈਣ ਦਾ। ਦੋਵਾਂ ਦੇ ਇੱਕ ਇੱਕ ਨੈਗੇਟਿਵ ਪੁਆਇੰਟ ਨੇ, ਇੱਕ ਇੱਕ ਪੋਜ਼ਿਟਿਵ ਪੁਆਇੰਟ ਵੀ ਨੇ। ਹੁਣ ਜੇ ਆਪਾਂ ਡੇਅਰੀ 'ਚ ਦੁੱਧ ਲੈਣੇ ਤਾਂ ਆਪਾਂ ਨੂੰ ਕੋਈ ਹਰਾ ਚਾਰਾ ਲਿਆਉਣ ਦੀ ਲੋੜ ਨਹੀਂ, ਕੋਈ ਮੱਥਾ ਮਾਰਨ ਦੀ ਲੋੜ ਨਹੀਂ, ਆਪਾਂ ਨੂੰ ਸਿੱਧੀ ਸਾਲ ਦਾ ਇੰਨਾ ਖਰਚਾ ਪਊਗਾ, ਬਰੋਬਰ ਵਾਂਗੂ ਪੈ ਜਾਂਦਾ ਉਹਦੇ। ਉਹ ਕੁਆਲਿਟੀ ਆਪਾਂ ਨੂੰ ਇੱਧਰ ਮਿਲਦੀ ਨਹੀਂ ਜਿਹੜੀ ਇੱਥੋਂ ਕੁਆਲਿਟੀ ਮਿਲੂਗੀ, ਜਿਹੜੀ ਆਪਾਂ ਘਰੇ ਆਪਾਂ ਮੱਝ ਰੱਖਦੇ ਹਾਂ, ਉਹ ਕੁਆਲਿਟੀ ਕਦੇ ਵੀ ਨਹੀਂ ਮਿਲਦੀ। ਤੁਸੀਂ ਹੁਣ ਕਮੈਂਟਾਂ ਦੱਸੋ ਵੀ ਤੁਹਾਨੂੰ ਕਿਹੜਾ ਸਹੀ ਲੱਗਿਆ, ਵੀ ਆਪਾਂ ਨੂੰ ਕਿਹੜੇ ਤਰੀਕੇ ਨਾਲ ਦੁੱਧ ਪੀਣ 'ਚ ਫਾਇਦਾ ਹੈ, ਮੱਝ ਰੱਖਣ 'ਚ ਫਾਇਦਾ ਹੈ ਜਾਂ ਆਪਾਂ ਨੂੰ ਡੈਰੀ ਤੋਂ ਦੁੱਧ ਲੈਣ ਦਾ ਫਾਇਦਾ ਹੈ। ਕਮੈਂਟਾਂ ਜ਼ਰੂਰ ਦੱਸੋ ਤੇ ਪੇਜ ਨੂੰ ਫੋਲੋ ਕਰ ਲਿਓ। ਜੇ ਹੋਰ ਵੀ ਕੋਈ ਵੀਡੀਓ ਚਾਹੀਦੀ ਹੋਵੇ ਕਿਸੇ ਜਾਣਕਾਰੀ ਬਾਰੇ ਤਾਂ ਜ਼ਰੂਰ ਕਮੈਂਟ ਦੱਸੋ ਵੀ ਆਪਾਂ ਉਹਤੇ ਵੀਡੀਓ ਵੀ ਬਣਾ ਦੇਵਾਂਗੇ।